ਚਲੋ।
ਉਹ ਇੱਕ ਇਵੇਂ ਜਿਵੇਂ ਨਾ ਭਾਈ ਗਵਾਂਢ ਦੇ ਵਿੱਚ ਤਿੰਨ ਘਰ ਤੇ, ਇੱਕ ਤਾਂ ਹੈਗਾ ਸੀ ਪਰਜਾ ਪਤਾ ਦਾ, ਇੱਕ ਘਰ ਸੀਗਾ ਤੇਲੀਆਂ ਦਾ,
ਹਾਂਜੀ। ਅੱਛਾ ਜੀ, ਤੇਲੀ।
ਇੱਕ ਘਰ ਸੀਗਾ ਭਾਈ ਜਲਾਹਿਆਂ ਦਾ। ਉਹਨਾਂ ਦੇ ਜਿਹੜੇ ਬੱਚੇ ਤੇ ਛੋਟੇ ਛੋਟੇ, ਉਹਨਾਂ ਦੀ ਲਿਹਾਜ਼ ਬੜੀ ਸੀ, ਆਪਸ ਵਿੱਚ ਇਕੱਠੇ ਰਿਹਾ ਕਰਨ। ਉਹ ਜਦੋਂ ਇਕੱਠੇ ਰਿਹਾ ਕਰਨ, ਉਹਨਾਂ ਦੀ ਭਾਈ ਆੜੀ ਬੜੀ, ਇਕੱਠੇ ਰਿਹਾ ਕਰਨ। ਉਹ ਇਕੱਠੇ ਰਿਹਾ ਕਰਨ ਤਾਂ ਸਾਰਾ ਦਿਨ ਖੇਡਿਆ ਕਰਨ। ਇੰਨੇ ਹੌਲੀ ਹੌਲੀ ਉਹ ਚੋਬਰ ਹੋ ਗਏ। ਜਦੋਂ ਉਹ ਚੋਬਰ ਹੋ ਗਏ ਤਾਂ ਹੁਣ ਸ਼ਾਦੀਆਂ ਹੋਣੀਆਂ ਹੀ ਤੀਆਂ, ਉਹਨਾਂ ਦੀਆਂ ਸ਼ਾਦੀਆਂ ਹੋ ਗਈਆਂ। ਜਦੋਂ ਉਹਨਾਂ ਦੀਆਂ ਸ਼ਾਦੀਆਂ ਕਰਤੀਆਂ ਤਾਂ ਸਾਲੇ ਰਿਹਾ ਕਰਨ ਉਹ ਭਾਈ ਫਰਲੋ ਤੀ ਕੰਮ ਫੇਰ ਬਣਾ ਕਰਿਆ ਕਰਨ। ਹੁਣ ਵਿਆਹੇ ਗਏ ਜਦੋਂ ਉਹ ਭਾਈ ਵਿਹਲੇ ਰਿਹਾ ਕਰਨ ਤਾਂ ਹੁਣ ਘਰਦਿਆਂ ਨੇ ਉਹ ਅੱਡ ਕਰਤੇ। ਜਦੋਂ ਘਰਦਿਆਂ ਨੇ ਅੱਡ ਕਰਤੇ ਤਾਂ ਕੰਮ ਕਰਨਾ ਨਹੀਂ, ਹੁਣ ਖਰਚਾ ਕਿੱਥੋਂ ਚੱਲੇ? ਉਹ ਇੱਕ ਦਿਨ ਉਹਨੂੰ ਕਹਿੰਦਾ, ਇੱਕ ਦੂਜੇ ਨੂੰ ਕਹਿੰਦਾ, ਯਾਰ ਆਪਣੇ ਘਰੇ ਸਾਲਿਆਂ ਦੇ ਕਲੇਸ਼ ਪੈਂਦਾ ਰਹਿੰਦਾ, ਸਾਰਿਆਂ ਦੇ ਘਰ ਵਾਲੀਆਂ ਨੇ ਕਲੇਸ਼ ਹੀ ਕਰਨਾ। ਕਹਿੰਦਾ ਹੋਰ ਯਾਰ। ਉਹ ਦੂਆ ਬੋਲਦਾ, ਦੂਆ ਕਹਿੰਦਾ, ਯਾਰ ਕੱਲ੍ਹ ਮਿੱਤਰਾ ਮੈਂ ਤੁਹਾਡੇ ਘਰ ਨੂੰ ਆਉਂਦਾ ਸੀ, ਕਹਿੰਦਾ ਤੇਰੇ ਘਰ ਵਾਲੀ ਤੇਰੇ ਨਾਲ ਲੜੀ ਜਾਂਦੀ ਸੀ, ਕਹਿੰਦਾ ਮੈਂ ਤਾਂ ਹੌਲੀ ਇੱਕ ਦਿਨ ਮਗਰ ਹੀ ਮੁੜਿਆ ਆ। ਕਹਿੰਦਾ ਲੜਦੀ ਸੀ? ਕਹਿੰਦਾ ਹਾਂ। ਕਹਿੰਦਾ ਯਾਰ ਲੜੇਗੀ ਲੜੇਗੀ ਫਿਰ ਹੋਰ ਕੀ ਕਰੂ? ਕਹਿੰਦਾ ਉਹ ਕਹਿੰਦਾ ਘਰੇ ਸਾਡੇ ਪਤੀਲਾ ਹੈ ਨਹੀਂ, ਅਸੀਂ ਕਹਿੰਦਾ ਮੱਘੀ 'ਚ ਚਾਹ ਕਰਦੇ ਹਾਂ, ਉਹ ਤਾਂ ਲੜਦੀ ਸੀ। ਉਹ ਦੂਜਾ ਬੋਲਦਾ, ਕਹਿੰਦਾ ਯਾਰ ਗੱਲ ਐ ਹੈ, ਕਹਿੰਦਾ ਉਹ ਲੜਨਾ ਹੀ ਹੈ, ਕਹਿੰਦਾ ਹੋਰ ਕੀ ਕਰੇ? ਕਹਿੰਦਾ ਸਾਡੇ ਘਰੇ ਵੀ ਕਲੇਸ਼ ਇੰਨਾ ਹੀ ਹੈ। ਕਹਿੰਦਾ ਕਿਵੇਂ? ਕਹਿੰਦਾ ਅਸੀਂ ਕਹਿੰਦਾ ਬੱਠਲ 'ਚ ਆਟਾ ਗੁੰਨਦੇ ਹਾਂ, ਸਾਡੇ ਕੋਲ ਪਰਾਂਤ ਨਹੀਂ ਹੈਗੀ। ਕਹਿੰਦਾ ਅੱਛਾ। ਤੀਜਾ ਕਹਿੰਦਾ ਯਾਰ ਸਾਡੇ ਵੀ ਕਹਿੰਦਾ ਕਲੇਸ਼ ਹੈ, ਕਹਿੰਦਾ ਅਸੀਂ ਕਹਿੰਦਾ ਆਏ ਗਏ ਨੂੰ ਕਹਿੰਦਾ ਪੀਪੇ 'ਚ ਪਾਣੀ ਪਾ ਕੇ ਨਵਾਉਂਦੇ ਹਾਂ, ਕਹਿੰਦਾ ਸਾਡੇ ਬਾਲਟੀ ਨਹੀਂ ਹੈਗੀ। ਉਹ ਕਹਿੰਦੇ ਯਾਰ ਫਿਰ ਆਪਣੇ ਇੱਕ ਇੱਕ ਭਾਂਡੇ ਪਿੱਛੇ ਕਲੇਸ਼ ਹੁੰਦਾ, ਆਪਾਂ ਚੁੱਪ ਕਰਕੇ ਕਹਿੰਦਾ ਇੱਕ ਦਿਨ ਐਂ ਕਰੋ, ਜਿਹਦੇ ਭਾਂਡੇ ਵੱਧ ਨੇ ਕਿਸੇ ਦੇ ਘਰੇ, ਆਪਾਂ ਚਲੋ ਕੰਧ ਟੱਪ ਕੇ ਇੱਕ ਇੱਕ ਭਾਂਡਾ ਆਪਾਂ ਚੱਕ ਲਿਆਵਾਂਗੇ, ਆਪਣੇ ਘਰੇ ਕਲੇਸ਼ ਬੰਦ ਹੋ ਜੂ। ਕਹਿੰਦੇ ਵੀ ਠੀਕ ਹੈ। ਉਹਨਾਂ ਨੇ ਮਥਾ ਮਥਾ ਲਿਆ ਤਿੰਨਾਂ ਨੇ ਭਾਈ, ਉਹ ਕਿਸੇ ਦੇ ਘਰੇ ਰਾਤ ਨੂੰ ਜਾ ਵੜੇ, ਕੰਧ ਟੱਪੀ, ਕੰਧ ਟੱਪ ਕੇ ਜਾ ਵੜੇ। ਜਿਹਨੂੰ ਤਾਂ ਪਤੀਲੇ ਦੀ ਲੋੜ ਸੀ ਉਹਨੇ ਤਾਂ ਪਤੀਲਾ ਚੱਕ ਲਿਆ, ਜਿਹਨੂੰ ਬਾਲਟੀ ਦੀ ਲੋੜ ਸੀ ਉਹਨੇ ਬਾਲਟੀ ਚੱਕ ਲਈ, ਜਿਹਨੂੰ ਪਰਾਂਤ ਦੀ ਲੋੜ ਸੀ ਉਹਨੇ ਪਰਾਂਤ ਚੱਕ ਲਈ, ਉਹਨੇ ਪਤੀਲਾ ਚੱਕ ਲਿਆ, ਉਹਨੇ ਬਾਲਟੀ ਚੱਕ ਲਈ। ਤਿੰਨਾਂ ਨੇ ਇੱਕ ਇੱਕ ਭਾਂਡਾ ਚੱਕ ਲਿਆ, ਘਰੇ ਆ ਗਏ ਆਪੋ ਆਪਣੇ। ਘਰ ਵਾਲੀਆਂ ਨੂੰ ਕਹਿੰਦਾ ਲੈ ਨਵਾਂ ਤਾਂ ਲਿਆਂਦਾ, ਅੱਧ ਮੁੱਲ 'ਚ ਹੀ ਮਿਲ ਗਿਆ ਲਾਗੜ ਭਾਂਡਾ। ਅਖੇ ਅੱਛਾ, ਅਖੇ ਆਹ ਮਿਲ ਗਿਆ ਮੈਨੂੰ, ਕਲੇਸ਼ ਬੰਦ ਹੋ ਗਿਆ ਉਹਨਾਂ ਦਾ। ਉਹਨਾਂ ਦਾ ਤਾਂ ਭਾਈ ਕਲੇਸ਼ ਬੰਦ ਹੋ ਗਿਆ, ਜਿਹਦੇ ਚੱਕੇ ਤੇ ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗ ਗਿਆ। ਉਹ ਕਹਿੰਦੇ ਕਹਿੰਦੇ ਵੀ ਫਲਾਨਿਆਂ ਨੇ ਚੱਕੇ ਨੇ ਇਹ। ਉਹ ਸੱਦੇ ਪੰਚਾਇਤ 'ਚ ਇਕੱਠ ਕਰਿਆ। ਉਹ ਕਹਿੰਦੇ ਨਾ ਜੀ ਅਸੀਂ ਨਹੀਂ ਚੱਕਿਆ ਕੋਈ। ਉਹ ਕਹਿੰਦੇ ਯਾਰ ਇਹ ਕੱਲ੍ਹ ਨੂੰ ਕਿਸੇ ਦੇ ਹੋਰ ਚੱਕਣਗੇ ਸਾਲਿਆਂ ਨੂੰ, ਇਹਨਾਂ ਨੂੰ ਉੱਥੇ ਕਤਵਾਲੀ 'ਚ ਦਿਓ। ਉੱਥੇ ਰਬਟ ਦੇ ਆਏ। ਉਹ ਜਦੋਂ ਉੱਥੇ ਰਬਟ ਦੇ ਆਏ ਤਾਂ ਉਹ ਪਰਜਾਪਤ ਕਹਿੰਦਾ ਉਹਨਾਂ ਨੂੰ, ਹੱਥ ਨੂੰ ਜਦੋਂ ਇਕੱਠੇ ਹੋਏ, ਉਹ ਕਹਿੰਦਾ ਯਾਰ, ਕਹਿੰਦਾ ਆਪਣੇ ਤੇ ਉਹ ਸਾਲੇ ਰਪਟ ਦੇ ਆਏ, ਆਪਣੀ ਚੋਰੀ ਦਾ ਪਤਾ ਲੱਗ ਗਿਆ। ਕਹਿੰਦੇ ਅੱਛਾ? ਕਹਿੰਦਾ ਹਾਂ ਮੈਨੂੰ ਪਤਾ ਲੱਗਿਆ। ਕਹਿੰਦੇ ਫਿਰ ਐਂ ਕਰੋ, ਆਪਾਂ ਚੱਲਦੇ ਹਾਂ ਥਾਣੇ 'ਚ, ਉੱਥੇ ਚੱਲ ਕੇ ਆਪਾਂ ਥਾਣੇਦਾਰ ਨਾਲ ਵਾਢੀ ਟੇਢੀ ਕਰ ਲੈਂਦੇ ਹਾਂ, ਸਮਾਨ ਨਹੀਂ ਮੜਵਾਊ ਆਪਣਾ। ਕਹਿੰਦੇ ਵੀ ਗੱਲ ਤਾਂ ਠੀਕ ਹੈ। ਹੁਣ ਗਾਹਾਂ ਚੱਲ ਪਏ ਭਾਈ, ਜਦੋਂ ਗਏ ਤਾਂ ਰਾਹ ਥਾਣੇ ਦੇ ਬਾਹਰ ਦੇ ਵਿੱਚ ਸੰਤਰੀ ਖੜਿਆ ਮੂਹਰੇ। ਉਹਨੂੰ ਕਹਿੰਦੇ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਕਹਿੰਦੇ ਜੀ ਮੁੰਸ਼ੀ ਨੂੰ ਮਿਲਣਾ ਹੈ। ਕਹਿੰਦਾ ਚਲੋ ਅੰਦਰ ਆਓ। ਤੀ ਅੰਦਰ ਚਲੇ ਗਏ, ਜਾ ਕੇ ਸਤਿ ਸ੍ਰੀ ਅਕਾਲ ਬੁਲਾਈ। ਕਹਿੰਦਾ ਆਓ ਭਾਈ, ਕਿਵੇਂ ਆਉਣਾ ਹੋਇਆ? ਕਹਿੰਦੇ ਜੀ ਇੱਥੇ ਫਲਾਨੇ ਪਿੰਡ ਦੇ ਫਲਾਨੇ ਫਲਾਨੇ ਤੁਹਾਡੇ ਕੋਲੇ ਰਪਟ ਦੇ ਕੇ ਗਏ ਨੇ। ਕਹਿੰਦਾ ਹਾਂ ਭਾਈ, ਚੋਰੀ ਚਾਰੀ ਹੋਈ ਆ, ਉਹਨਾਂ ਦੇ ਭਾਂਡੇ ਭੁੰਡੇ ਚੱਕ ਲਏ ਕਿ ਉਹ ਆਏ ਤੇ। ਉਹ ਕਹਿੰਦਾ ਜੀ ਗੱਲ ਸੁਣੋ, ਕਿਹੜੀ ਚੋਰੀ ਹੋਈ ਹੈ? ਸਾਡੇ ਅਸੀਂ ਗਰੀਬ ਆਦਮੀ ਹਾਂ, ਇੱਕ ਇੱਕ ਭਾਂਡੇ ਦੀ ਸਾਡੇ ਲੋੜ ਤੀ, ਇੱਕ ਇੱਕ ਅਸੀਂ ਭਾਂਡਾ ਚੱਕਿਆ, ਜਿਹੜਾ ਕੁਛ ਤੁਸੀਂ ਮਾੜਾ ਮੋਟਾ ਲੈਣਾ ਸਾਥੋਂ ਤੁਸੀਂ ਲੈ ਲਓ, ਤੁਸੀਂ ਰਫੂ ਕਰਿਆਓ, ਆਪਾਂ ਤੁਹਾਡੇ ਕੋਲ ਗੱਲ ਕਰਨ ਆਏ ਹਾਂ। ਅੱਛਾ, ਕਹਿੰਦਾ ਉਹ ਥਾਣੇਦਾਰ ਕਹਿੰਦਾ ਕਹਿੰਦਾ ਓਏ ਤੂੰ ਕੌਣ ਹੈ? ਕਹਿੰਦਾ ਜੀ ਮੈਂ ਪਰਜਾਪਤ ਹਾਂ। ਕੀ ਕੰਮ ਕਰਦਾ ਹੈ? ਕਹਿੰਦਾ ਜੀ ਆਵੇ ਤੇ ਕਹਿੰਦਾ ਕੰਮ ਕਰਦੇ ਹਾਂ, ਕਹਿੰਦਾ ਗਧੀ ਰੱਖੀ ਵੀ ਹੈ ਉਹਦੇ ਤੇ, ਕਹਿੰਦਾ ਗਧੀਆਂ ਨਾਲ ਮੈਂ ਕਹਿੰਦਾ ਇੱਟਾਂ ਢੋਣਾ। ਕਹਿੰਦਾ ਜੀ ਠੀਕ ਹੈ। ਹਾਂ ਤੂੰ ਕੌਣ ਹੈ? ਕਹਿੰਦਾ ਜੀ ਮੈਂ ਜਲਾਹਾ। ਕੀ ਕੰਮ ਕਰਦਾ ਹੈ? ਕਹਿੰਦਾ ਜੀ ਸੂਤ ਪਲਾਣ ਦਾ ਕੰਮ ਕਰਦੇ, ਸਾਡਾ ਜਲਾਹਿਆਂ ਦਾ ਹੀ ਹੁੰਦਾ ਹੈ। ਠੀਕ ਹੈ। ਹਾਂ ਵੀ ਤੂੰ? ਕਹਿੰਦਾ ਜੀ ਮੈਂ ਤੇਲੀ, ਸਾਡੇ ਕੋਲੂ ਲਾਇਆ ਵਾ ਜੀ ਘਰੇ, ਕਹਿੰਦਾ ਜਦੋਂ ਪਿੰਡ ਦੀਆਂ ਇੱਕ ਦੋ ਕਹਾਣੀਆਂ ਆ ਜਾਂਦੀਆਂ ਨੇ, ਮੈਂ ਕਹਾਣੀਆਂ ਤੇਲ ਕੱਢ ਦਿੰਦਾ। ਠੀਕ ਹੈ। ਕਹਿੰਦਾ ਫਿਰ ਐਂ ਕਰੋ, ਕਹਿੰਦਾ ਵੀ ਤੂੰ ਤਾਂ ਇੱਕ ਗੇਲਣ ਸਰੋਂ ਦੇ ਤੇਲ ਦਾ ਦੇ ਜਾ ਮੇਰੇ, ਕਹਿੰਦਾ ਜਵਾਕ ਘਰੇ ਗੁਲਗੁਲੇ ਪਕਵਾ ਲਿਆ ਕਰਨਗੇ ਉਹਦੀ ਮਾਂ ਤੋਂ। ਠੀਕ ਹੈ। ਲੈ ਵੀ ਤੂੰ ਸੂਤ ਦਾ ਕੰਮ ਕਰਦਾ, ਇੱਕ ਮੰਜੇ ਦਾ ਮੈਨੂੰ ਸੂਤ ਦੇ ਜਾ। ਕਹਿੰਦਾ ਜੀ ਠੀਕ ਹੈ। ਕਹਿੰਦਾ ਵੀ ਤੂੰ ਐਂ ਕਰ, ਜੇ ਤੂੰ ਗਧੇ ਗਧੀਆਂ ਦਾ ਕੰਮ ਕਰਦਾ ਤਾਂ ਉਹਨਾਂ ਚੋਂ ਜਿਹੜੀ ਮਾੜੀ ਗਧੀ ਆ ਮੈਨੂੰ ਉਹ ਦੇ ਜਾ। ਕਹਿੰਦਾ ਚੱਲ, ਕਹਿੰਦਾ ਮੇਰੇ ਜਵਾਕ ਆਟਾ ਪਿਹਾ ਲਿਆਇਆ ਕਰਨਗੇ ਉਹਦੇ ਧਰ ਕੇ। ਕਹਿੰਦਾ ਜੀ ਠੀਕ ਹੈ। ਫਿਰ ਸਾਨੂੰ ਕੁਛ ਕਿਹੋ ਨਾ ਜੀ। ਕਹਿੰਦਾ ਮੈਂ ਤੁਹਾਨੂੰ ਆਊਂਗਾ ਜ਼ਰੂਰ, ਆਉਣਾ ਮੈਨੂੰ ਪਊ। ਕਹਿੰਦਾ ਮੈਂ ਜਾਬਤਾ ਕਰਨਾ ਪਊ, ਸਾਨੂੰ ਰਪਟ ਦਿੱਤੀ ਵੀ ਹੈ, ਜਮਾ ਨਾ ਘਬਰਾਇਓ, ਮੈਂ ਕੁਛ ਕਹਿੰਦਾ ਨਹੀਂ, ਮੈਂ ਕਿਸੇ ਨੂੰ ਕੁਛ ਮੜਵਾਉਂਦਾ ਨਹੀਂ, ਮੈਂ ਰਫੂ ਕਰਕੇ ਆਊਂ, ਕਿਸੇ ਲੋਟ ਕਰਾਂ। ਕਹਿੰਦਾ ਚੰਗਾ। ਕਹਿੰਦਾ ਮੈਂ ਗੱਲਾਂ ਕਰਦੇ ਕਰਦੇ ਕਿਸੇ ਗੱਲ 'ਚੋਂ ਬਹਾਨਾ ਲੈ ਲੂੰ, ਮੈਂ ਰਫੂ ਕਰਕੇ ਆਊਂ। ਕਹਿੰਦੇ ਜੀ ਚੰਗਾ। ਇੰਨੀ ਗੱਲ ਕਹਿ ਕੇ ਭਾਈ ਆ ਗਏ। ਆ ਕੇ ਉਹਨੇ ਤਾਂ ਭਾਈ ਆਪਦੀ ਇੱਕ ਗਧੀ ਖੋਲ੍ਹ ਲਈ, ਉਹਨੇ ਭਾਈ ਇੱਕ ਮੰਜੇ ਦਾ ਸੂਤ ਚੱਕ ਲਿਆ, ਉਹਨੇ ਇੱਕ ਸਰ੍ਹੋਂ ਦਾ ਗੇਲਣ ਭਰ ਲਿਆ। ਗੇਲਣ ਭਰ ਕੇ ਭਾਈ ਤਿੰਨੇ ਜਣੇ ਉਹਦਾ ਸਮਾਨ ਲੈ ਕੇ ਵਗ ਗਏ। ਹੱਥ ਨੇ ਦਿਨ ਸਿਪੇ ਨਾਲ ਥਾਣੇ 'ਚ ਜਾ ਕੇ ਉਹ ਤਿੰਨੇ ਜਣੇ ਆਪਦਾ ਸਮਾਨ ਦੇ ਆਏ। ਕਹਿੰਦਾ ਲੈ ਹੁਣ ਤੁਸੀਂ ਬੇਫਿਕਰ ਰਹੋ, ਆਊਂਗਾ ਮੈਂ ਜ਼ਰੂਰ, ਡਰਨ ਦੀ ਲੋੜ ਨਹੀਂ ਹੈ। ਕਹਿੰਦਾ ਜੀ ਠੀਕ ਹੈ। ਮੁੜ ਆਏ ਤਾਂ ਭਾਈ ਆ ਕੇ ਜਿੱਥੇ ਭਾਈ ਆ ਕੇ ਪੰਚਾਇਤ ਘਰ ਦੇ ਵਿੱਚ ਪੁਲਿਸ ਵਾਲੇ ਆ ਕੇ ਬਹਿੰਦੇ ਹੁੰਦੇ, ਇਕੱਠ ਬੱਠ ਹੁੰਦਾ ਪੰਚਾਇਤ ਦਾ, ਸਾਲੇ ਉੱਥੇ ਆ ਕੇ ਪਹਿਲੇ ਹੀ ਬਹਿ ਗਏ ਤੜਕਿਓਂ।
ਲੋਕ ਕਹਿੰਦੇ ਭੈਣ ਦੇ ਨੇ ਭਾਂਡੇ ਚੱਕੇ ਨੇ ਸਾਲਿਆਂ ਨੇ, ਇਹਨਾਂ ਨੇ ਕੰਜਰਾਂ ਨੇ। ਹੁਣ ਇਹ ਆਏ ਨਹੀਂ ਪਰੇ ਉਰੇ ਭਾਜੀਏ, ਹੁਣ ਡਾਂਗਾਂ ਪੈਂਦੀਆਂ ਦੇਖਾਂਗੇ ਇਹਨਾਂ ਦੇ, ਪੁਲਿਸ ਆਉਣ ਵਾਲੀ ਹੈ। ਉਹ ਉੱਥੇ ਬੈਠੇ ਨੇ ਤਿੰਨੇ, ਤਾਂ ਇੰਨੇ ਟਾਈਮ ਹੋਇਆ ਤਾਂ ਹੁਣ ਟਾਈਮ ਜਦੋਂ ਹੋ ਗਿਆ, ਹੁਣ ਪੁਲਿਸ ਵਾਲਿਆਂ ਨੇ ਤਾਂ ਆਪਦਾ ਜਾਬਤਾ ਕਰਨਾ ਸੀ ਭਾਈ। ਘੋੜੇ ਤੇ ਆਏ, ਇੱਕ ਸਿਪਾਹੀ ਇੱਕ ਥਾਣੇਦਾਰ ਆ ਗਏ। ਆ ਗਏ ਭਾਈ, ਕੁਰਸੀ ਡਾਹਤੀ, ਥਾਣੇਦਾਰ ਕੁਰਸੀ ਤੇ ਬਹਿ ਗਿਆ, ਬੈਠਾ ਵੇ। ਉਹ ਕਹਿੰਦਾ ਹਾਂ ਬਈ ਚੌਂਕੀਦਾਰਾ, ਉਹ ਲਿਆ, ਦੇਖ ਲਿਆ ਉਹਨਾਂ ਨੇ ਵੀ ਉਹ ਬੈਠੇ ਨੇ, ਸਿਆਣ ਲਏ ਉਹਨੇ ਵੀ। ਕਹਿੰਦਾ ਜਾ ਵੀ ਲਿਆ ਉਹਨਾਂ ਨੂੰ ਬੁਲਾ ਕੇ, ਕਿੱਥੇ ਨੇ ਉਹ, ਘਰੇ ਹੋਣਗੇ, ਲਿਆਓ ਭਾਲ ਕੇ, ਕਿਤੇ ਭੱਜ ਨਾ ਜਾਣ। ਕਹਿੰਦੇ ਜੀ ਉਹ ਕਿੱਥੇ ਨੇ ਭੱਜਣ ਵਾਲੇ, ਤਾਂ ਮੂਰਖ ਨੇ। ਕਹਿੰਦੇ ਕਿਉਂ? ਕਹਿੰਦੇ ਉਹ ਤਾਂ ਆ ਬੈਠੇ ਨੇ ਕੋਲੇ ਹੀ। ਅੱਛਾ ਆਓ, ਇਹ ਕਹਿੰਦਾ ਮਾਤਰ ਚੋਦੋ ਉਰੇ ਆਓ ਸਾਲਿਓ, ਕਹਿੰਦਾ ਤੋੜਦਾ ਤੁਹਾਡੇ ਗੋਡੇ ਕਹਿੰਦਾ ਮੈਂ। ਆ ਗਏ ਭਾਈ ਤਿੰਨੇ ਜਾਣੇ, ਤਿੰਨੇ ਆਏ ਵੇ, ਖੜ ਗਏ ਮੂਹਰੇ ਹੱਥ ਬੰਨ੍ਹ ਕੇ। ਤਾਂ ਉਹਨਾਂ ਨੇ ਸੋਚਿਆ ਵੀ ਸਮਾਨ ਕੱਲ੍ਹ ਦਾ ਦਿੱਤਾ ਹੋਇਆ, ਕਿਤੇ ਭੁੱਲ ਹੀ ਨਾ ਗਿਆ ਹੋਵੇ, ਆਪਾਂ ਯਾਦ ਵੀ ਕਰਾਈਏ ਇਹਦੇ। ਹੁਣ ਲੋਕ ਬਾਹਲੇ ਖੜੇ ਨੇ, ਹੁਣ ਉਹ ਸਿੱਧਾ ਕਹਿ ਨਹੀਂ ਸਕਦੇ ਵੀ ਤੁਹਾਨੂੰ ਆਹ ਅਸੀਂ ਵਾਢੀ ਦੇ ਕੇ ਆਏ ਹਾਂ। ਉਹ ਕਹਿੰਦਾ ਭਾਈ ਖੜਾ ਖੜਾ ਕਹਿੰਦਾ,
ਅੱਛਾ ਜੀ।
ਕਹਿੰਦਾ ਜਿਹਨੇ ਸੂਤ ਦਿੱਤਾ ਸੀ, ਉਹ ਕਹਿੰਦਾ ਜੀ ਸੂਤ ਸੂਤ ਹੀ ਕੰਮ ਕਰਿਓ, ਗਰੀਬ ਹੀ ਆ ਬੰਦੇ। ਉਹਨੇ ਬੰਦੇ ਨੂੰ ਜਵਾਬ ਦਿੱਤਾ ਉਹਨੂੰ, ਕਹਿੰਦਾ ਬਹਿ ਜਾ ਬਹਿ ਜਾ, ਮੈਂ ਕੀ ਭੁੱਲਿਆ, ਜਾਣਦਾ ਤੁਹਾਡੇ ਵਰਗਿਆਂ ਨੂੰ ਮੈਂ ਸਭ ਕਰਦਾ ਲੋਟ ਤੁਹਾਨੂੰ। ਉਹਨੇ ਆਪਦਾ ਜਵਾਬ ਦੇਤਾ ਵੀ ਮੇਰੇ ਯਾਦ ਹੈ। ਉਹਨੇ ਉਹਨਾਂ ਨੇ ਆਖਿਆ ਵੀ ਸਾਲੇ ਇਹਨਾਂ ਨੇ ਸਮਾਨ ਤਾਂ ਆਪਦਾ ਦੇਤਾ, ਕਹਿੰਦਾ ਆਪਾਂ ਆਪਣੇ ਡਾਂਗਾਂ ਪੈਣਗੀਆਂ ਹਾਂ।
ਆਪਣੇ ਤੇ ਭਾਰੀ ਹੋ ਗਿਆ ਕੰਮ।
ਉਹ ਭਾਈ ਤੇਲ ਵਾਲੇ ਦੀ ਗੱਲ ਯਾਦ ਆ ਗਈ। ਤੇਲ ਵਾਲਾ ਕਹਿੰਦਾ, ਤੇਲੀ ਕਹਿੰਦਾ, ਉਹ ਕਹਿੰਦਾ ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ ਓਏ, ਕਰਨ ਦੇ ਸਰਦਾਰ ਨੂੰ ਜਿਵੇਂ ਕਰਦਾ, ਬਹਿ ਜਾ ਇੱਧਰ। ਉਹ ਕਹਿੰਦਾ ਬਹਿ ਜਾ ਬਹਿ ਜਾ, ਮੈਂ ਕੀ ਭੁੱਲਿਆ, ਜਾਣਦਾ ਤੁਹਾਨੂੰ, ਕਰਦਾ ਲੋਟ। ਉਹ ਗਧੀ ਵਾਲੇ ਨੇ ਆਖਿਆ ਵੀ ਆਪਾਂ ਅੜ ਗਏ ਸਾਲੇ ਹੁਣ।
ਹੁਣ ਫਸ ਗਿਆ ਕੰਮ ਹੈ।
ਹਾਂ, ਗਧੀ ਵਾਲਾ ਭਾਈ ਦੇਖ ਕੇ ਖਾਏ ਚਿਰ ਮਗਰੋਂ ਕਹਿੰਦਾ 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 ਕਿਉਂ ਜੀ, ਉਹ ਜਿਹੜੀ ਮੈਂ ਤੁਹਾਨੂੰ ਗਧੀ ਦੇ ਕੇ ਆਇਆ ਸੀ ਜੀ, ਉਹਦਾ ਜੀ ਲੱਗ ਗਿਆ, ਕੱਖ ਕੁੱਖ ਖਾ ਲੈਂਦੀ ਐ। ਹੁਣ ਲੋਕ ਚਾਰ ਸਵੇਰੇ ਖੜੇ ਨੇ ਬਹੁਤ। ਕਹਿੰਦਾ ਕਿਹੜੀ ਓਏ? ਕਹਿੰਦਾ ਜੀ ਜਿਹੜੀ ਮੈਂ ਗਧੀ ਦੇ ਕੇ ਆਇਆ ਸੀ ਜੀ, ਉਹ ਕੱਖ ਕੁੱਖ ਖਾ ਲੈਂਦੀ ਐ, ਉਹ ਕਰਾਉਣੀ ਤਾਂ ਜਾਤ ਤੀ। ਕਹਿੰਦਾ ਕਿਹੜੀ ਗਧੀ ਓਏ? ਇਹਨੇ ਡਾਂਗ ਚੱਕ ਲਈ। ਉਹ ਭਾਈ ਉਹਨਾਂ ਦੇ ਗਲ ਪੈ ਗਿਆ ਜਿਹੜੇ ਨੇ ਉਹ ਸੱਦੇ ਤੇ। ਉਹ ਕਹਿੰਦਾ ਮੂਰਖੋ ਭਲਾ ਐਂ ਦੱਸੋ, ਉਹ ਕਹਿੰਦਾ ਮੈਂ ਗਧੀ ਗਧੀ ਲਊਂ ਕਿਸੇ ਤੋਂ? ਇਹ ਕਹਿੰਦਾ ਤਾਂ ਮੈਨੂੰ ਚਹੇਡਾਂ ਕਰਦਾ ਹੈਂ। ਕਹਿੰਦਾ ਇਹ, ਕਹਿੰਦਾ ਮੂਰਖੋ, ਕਹਿੰਦਾ ਅਸੀਂ ਪੁਲਿਸ ਮੁਲਾਜ਼ਮ ਹੁੰਦੇ ਹਾਂ, ਇਹ ਕਮਲੇ ਨੇ, ਕਹਿੰਦਾ ਇਹ ਚੋਰੀਆਂ ਕਰਨ ਵਾਲੇ ਨੇ ਕਿਤੇ। ਉਹਨਾਂ ਨੇ ਭਾਈ ਕਾਗਜ਼ ਪਾੜ ਕੇ ਥਾਣੇਦਾਰ ਨੇ ਉੱਥੇ ਪਰੇ ਸਿੱਟ ਤੇ, ਕਹਿੰਦਾ ਇਹ ਕਮਲੇ ਨੇ, ਇਹਨਾਂ ਨੂੰ ਪਾਗਲਖਾਨੇ ਦਿਓ, ਕਿਹੜੇ ਚੋਰ ਨੇ। ਇੰਨੀ ਗੱਲ ਕਹਿ ਕੇ ਭਾਈ ਉਹ ਆਪਦਾ ਭਾਈ ਘੋੜੇ ਤੇ ਵਗ ਗਏ, ਬਹਿ ਗਏ, ਚੋਰ ਆਪਦੇ ਘਰ ਨੂੰ ਵਗ ਗਏ, ਉਹਨਾਂ ਦੇ ਕਲੇਸ਼ ਬੰਦ ਹੋ ਗਿਆ। ਲੋਕ ਨਿੰਮੋ ਝਾਣੇ ਹੋ ਕੇ ਮੁੜ ਗਏ ਜਦੋਂ ਉਹਨਾਂ ਨੂੰ ਹਾਲ ਹਾਲ ਕਰੀ।